ਹਾਂਜੀ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰੇ ਹੀ ਪੰਜਾਬੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਕਿ ਬਾਈ ਭਾਨੇ ਸਿੱਧੂ ਦੀ ਜਿਹੜੀ ਜ਼ਮਾਨਤ ਹੈ ਉਹ ਮਨਜ਼ੂਰ ਹੋ ਗਈ ਹੈ, ਜ਼ਮਾਨਤ ਹੋ ਗਈ ਹੈ। ਅਦਾਲਤ ਨੇ ਭਾਨੇ ਸਿੱਧੂ ਨੂੰ ਜ਼ਮਾਨਤ ਦੇ ਦਿੱਤੀ ਹੈ। ਸੋ ਮਿਲਣੀ ਸੀ ਕਿਉਂਕਿ ਇਹ ਝੂਠਾ ਜਿਹੜਾ ਪਰਚਾ ਹੈ, ਕੋਰਟਾਂ ਨੂੰ ਵੀ ਅਦਾਲਤਾਂ ਨੂੰ ਪਤਾ ਹੀ ਹੁੰਦਾ ਕਿ ਕੌਣ ਝੂਠਾ ਹੈ, ਕੌਣ ਸੱਚਾ ਹੈ। ਪਰ ਇੱਕ ਗੱਲ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਭਰਾਵੋ, ਭਾਵੇਂ ਜ਼ਮਾਨਤ ਹੋ ਗਈ ਹੈ, ਪਰ ਇਹ ਨਾ ਭੁੱਲਿਓ ਕਿ ਭਾਨੇ ਸਿੱਧੂ ਤੇ ਬਿਨਾਂ ਵਜ੍ਹਾ ਦਾ ਤਸੱਦਦ ਹੋਇਆ। ਇਹ ਨਾ ਭੁੱਲਿਓ ਕਿ 84 ਵਾਲਾ ਸਮਾਂ ਯਾਦ ਕਰਵਾਤਾ ਮੌਜੂਦਾ ਸਰਕਾਰ ਨੇ। ਇਹ ਨਾ ਭੁੱਲਿਓ ਕਿ ਇਹ ਜਿਹੜਾ ਪਰਚਾ ਇਹ ਸਰਾਸਰ ਗਲਤ ਹੈ, ਝੂਠਾ ਪਰਚਾ ਹੈ। ਇਸ ਕਰਕੇ 29 ਤਰੀਕ ਨੂੰ ਜਿਹੜਾ ਆਪਣਾ ਕੋਟ ਦੁੰਨੇ ਇਕੱਠ ਰੱਖਿਆ, ਉਸ ਇਕੱਠ ਦੇ ਵਿੱਚ ਵੱਧ ਤੋਂ ਵੱਧ ਵੱਡੇ ਕਾਫਲੇ ਬਣਾ ਕੇ ਪਹੁੰਚਿਓ, ਜ਼ਮੀਰਾਂ ਜਗਾ ਕੇ ਪਹੁੰਚਿਓ, ਕਿਉਂਕਿ ਲੜਾਈ ਜ਼ਮੀਰਾਂ ਦੀ ਹੈ, ਲੜਾਈ ਸਾਡੀ ਹੋਂਦ ਦੀ ਹੈ। ਇਹ ਸਾਡੀ ਹੋਂਦ ਨੂੰ ਖਤਮ ਕਰਨ ਤੇ ਲੱਗੇ ਹੋਏ ਹੈ, ਇਹ ਬੋਲਣ ਵਾਲੇ ਬੰਦਿਆਂ ਨੂੰ ਦਬਾਉਣ ਤੇ ਲੱਗੇ ਹੋਏ ਹੈ। ਜੇਕਰ ਭਾਨਾ ਸਿੱਧੂ ਰੜਕਦਾ ਸੀ, ਉਹਦਾ ਕੰਮ ਰੜਕਦਾ ਸੀ, ਤਾਂ ਉਹੀ ਕੰਮ ਸਰਕਾਰ ਖੁਦ ਕਰਦੀ ਤੇ ਭਾਨਾ ਸਿੱਧੂ ਪਿੱਛੇ ਹਟ ਜਾਂਦਾ। ਪਰ ਤੁਸੀਂ ਖੁਦ ਵੀ ਲੋਕਾਂ ਨੂੰ ਮਾਰ ਰਹੇ ਹੋ, ਲੋਕਾਂ ਦੇ ਪੈਸੇ ਕਰੋੜਾਂ ਜਿਨ੍ਹਾਂ 'ਚ ਫਸੇ ਹੋਏ ਨੇ ਉਹਨਾਂ ਦਾ ਸਾਥ ਦੇ ਰਹੇ ਹੋ, ਤੇ ਫਿਰ ਅਸੀਂ ਕਿਵੇਂ ਚੁੱਪ ਕਰ ਜਾਈਏ? ਭਾਨਾ ਕਿਵੇਂ ਚੁੱਪ ਕਰ ਜੇ? ਜਾਂ ਤਾਂ ਤੁਸੀਂ ਉਹ ਕੰਮ ਕਰੋ, ਭਾਨਾ ਬਿਲਕੁਲ ਘਰੇ ਸ਼ਾਂਤ ਬਹਿ ਜਾਊਗਾ ਵੀ ਹਾਂ ਯਾਰ, ਪ੍ਰਸ਼ਾਸਨ ਵੀ ਕੰਮ ਕਰ ਰਿਹਾ ਤੇ ਸਰਕਾਰ ਵੀ ਕੰਮ ਕਰ ਰਹੀ ਹੈ। ਪਰ ਜਿਹੜੇ ਲੋਕ ਦੁਖੀ ਹੋ ਕੇ ਸਾਡੇ ਕੋਲੇ ਪਹੁੰਚਦੇ ਆ, ਅਸੀਂ ਕਿਵੇਂ ਉਹਨਾਂ ਨੂੰ ਘਰਾਂ ਚੋਂ ਮੋੜ ਦਈਏ? ਜੇ ਸਰਕਾਰ ਨੂੰ ਇੰਨੇ ਚੁੱਭਦੇ ਆ ਤਾਂ ਸਰਕਾਰ ਜਿਹੜੇ ਅਸੀਂ ਕੰਮ ਕਰਦੇ ਆ, ਜਿਹੜੇ ਲੋਕ ਸਾਡੇ ਕੋਲੇ ਆਉਂਦੇ ਆ, ਉਹਨਾਂ ਦੇ ਕੰਮ ਤੁਸੀਂ ਖੁਦ ਕਰਨ ਲੱਗ ਜਾਓ, ਕਿਉਂ ਕੋਈ ਸਾਡੇ ਕੋਲੇ ਆਵੇ? ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਭਰਾਵੋ, ਆਪਾਂ ਪਰਚਾ ਇਹ ਰੱਦ ਕਰਾਉਣਾ, ਸਰਾਸਰ ਝੂਠਾ ਪਰਚਾ ਹੈ। ਤੇ ਜਿਹੜਾ ਇਹ ਤਸੱਦਦ ਹੋਇਆ, ਸਰਕਾਰ ਤੋਂ ਹਿਸਾਬ ਮੰਗਣਾ, ਸਰਕਾਰ ਨੂੰ ਪੁੱਛਣਾ ਕਿ ਇਹ ਤਸੱਦਦ ਗੈਂਗਸਟਰਾਂ ਤੇ ਕਿਉਂ ਨਹੀਂ ਹੋਇਆ, ਇਹ ਤਸੱਦਦ ਚਿੱਟਾ ਵੇਚਣ ਵਾਲੇ ਤੇ ਕਿਉਂ ਨਹੀਂ ਹੋਇਆ, ਇਹ ਤਸੱਦਦ ਕਰੋੜਾਂ ਰੁਪਏ ਲੁੱਟਣ ਵਾਲੇ ਏਜੰਟਾਂ ਤੇ ਕਿਉਂ ਨਹੀਂ ਹੋਇਆ, ਇਹ ਤਸੱਦਦ ਉਹਨਾਂ ਤੇ ਕਿਉਂ ਨਹੀਂ ਹੋਇਆ ਜਿਹੜੇ ਪੰਜਾਬ ਨੂੰ ਲੁੱਟ ਕੇ ਖਾ ਗਏ, ਜਿਹੜੇ ਅੱਜ ਗੱਡੀਆਂ 'ਚ ਘੁੰਮਦੇ ਆ, ਜਿਹੜੇ ਅੱਜ ਜਹਾਜ਼ਾਂ 'ਚ ਘੁੰਮਦੇ ਆ। ਇਹ ਰਾਜੇ ਵੜਿੰਗ ਵਰਗਿਆਂ ਤੇ ਕਿਉਂ ਨਹੀਂ ਕਦੇ ਸੂਈ ਕਸੀ, ਇਹ ਬਾਦਲ ਕਿਆਂ ਤੇ ਕਿਉਂ ਨਹੀਂ ਕਦੇ ਸੂਈ ਕਸੀ? ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਬਾਈ ਲੜਾਈ ਹਜੇ ਲੰਬੀ ਹੈ, ਲੜਾਈ ਬਹੁਤ ਲੰਬੀ ਹੈ, ਲੜਾਈ ਹਜੇ ਮੁੱਕੀ ਨਹੀਂ। ਜ਼ਮਾਨਤ ਹੋ ਗਈ ਹੈ, ਠੀਕ ਹੈ, ਆਪਾਂ ਖੁਸ਼ ਹਾਂ, ਪਰ ਲੜਾਈ ਨੂੰ ਪਿੱਛੇ ਨਹੀਂ ਛੱਡਣਾ। ਲੜਾਈ ਇਹ ਲੰਬੀ ਚੱਲੂਗੀ। ਸਰਕਾਰ ਨੂੰ ਪੁੱਛਣਾ ਕਿ ਸਰਕਾਰੇ ਕਿਉਂ ਕਿਉਂ ਤੂੰ ਤਸੱਦਦ ਕੀਤਾ ਬਿਨਾਂ ਗੱਲ ਬਿਨਾਂ ਵਜ੍ਹਾ ਤੋਂ? ਸਰਕਾਰੇ ਕਿਉਂ ਚੰਗਾ ਭਲਾ ਬੰਦਾ ਕੰਮ ਕਰਦਾ, ਲੋਕਾਂ ਦੇ 20-20 ਲੱਖ ਰੁਪਈਆ ਮੁੜਾਉਣ ਵਾਲੇ ਬੰਦੇ ਨੂੰ ਤੂੰ ਖੱਜਲ ਖੁਆਰ ਕੀਤਾ ਕਿਉਂ? ਇਹ ਗੱਲਾਂ ਪੁੱਛਣੀਆਂ ਨੇ ਤੇ ਪੁੱਛਣ ਵਾਲੇ ਕੌਣ ਨੇ? ਮੇਰੇ ਪੰਜਾਬ ਦੇ ਲੋਕ, ਆ ਜਾਗਦੀਆਂ ਜ਼ਮੀਰਾਂ ਵਾਲੇ ਲੋਕ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ ਕਿ ਜ਼ਮਾਨਤ ਹੋ ਗਈ ਹੈ, ਠੀਕ ਹੈ, ਪਰ ਪਿੱਛੇ ਨਾ ਹਟਿਓ ਭਰਾਵੋ, ਓਨਾ ਹੀ ਰੋਹ ਰੱਖਿਓ ਮਨ 'ਚ। ਇਹ ਰੋਹ ਲੰਬਾ ਰੱਖਿਓ, ਸਦੀਆਂ ਲਈ ਰੱਖਿਓ ਕਿ ਯਾਰ ਜਦੋਂ ਕੋਈ ਬੰਦਾ ਪਿੰਡਾਂ 'ਚ ਉੱਠ ਕੇ ਬੋਲਦਾ ਸੀ, ਜਦੋਂ ਕੋਈ ਬੰਦਾ ਲੋਕਾਂ ਦੇ ਹੱਕ 'ਚ ਖੜਦਾ ਸੀ, ਤਾਂ ਉਦੋਂ ਦੀ ਮੌਜੂਦਾ ਸਰਕਾਰ ਉਹਨਾਂ ਤੇ ਤਸੱਦਦ ਕਰਵਾਉਂਦੀ ਸੀ, ਉਹਨਾਂ ਨੂੰ ਜੇਲ੍ਹਾਂ ਸਿੱਟਦੀ ਸੀ, ਉਹਨਾਂ ਤੇ ਝੂਠੇ ਪਰਚੇ ਕਰਾਉਂਦੀ ਸੀ। ਇਹ ਗੱਲਾਂ ਹਮੇਸ਼ਾ ਯਾਦ ਰੱਖ ਕੇ ਜਿਹੜੀ ਕੌਮ ਚੱਲਦੀ ਹੈ, ਉਹ ਕੌਮ ਕਦੇ ਮਾਰ ਨਹੀਂ ਖਾਂਦੀ। ਪਰ ਅਸੀਂ ਬਹੁਤ ਜਲਦੀ ਭੁੱਲ ਜਾਂਦੇ ਹਾਂ, ਅਸੀਂ ਬਹੁਤ ਜਲਦੀ ਭੁੱਲ ਜਾਂਦੇ ਹਾਂ, ਭੁੱਲਣਾ ਨਹੀਂ ਚਾਹੀਦਾ। ਇਸ ਕਰਕੇ 29 ਤਰੀਕ ਕੋਈ ਬਹੁਤਾ ਦੂਰ ਨਹੀਂ। 29 ਤਰੀਕ ਨੂੰ ਵੱਡਾ ਇਕੱਠ ਰੱਖ ਕੇ ਇਹ ਸਾਬਤ ਕਰ ਦਿਓ ਪੰਜਾਬ ਦੇ ਲੋਕੋ ਕਿ ਸਾਡੇ ਅੰਦਰ ਰੋਹ ਹੈ, ਕਿ ਸਾਡੇ ਇੱਕ ਪੰਜਾਬ ਦਾ ਮੁੰਡਾ ਜਿਹੜਾ ਨਿਧੜਕ ਹੋ ਕੇ ਸਰਕਾਰ ਦੇ ਖਿਲਾਫ ਬੋਲਦਾ ਹੈ, ਸਰਕਾਰ ਨੂੰ ਸਵਾਲ ਕਰਦਾ ਹੈ, ਸਰਕਾਰ ਨੂੰ ਪੁੱਛਦਾ, ਘੇਰਦਾ ਕਿ ਇੱਥੇ ਤੁਸੀਂ ਗਲਤ ਹੋ, ਤੇ ਲੋਕਾਂ ਦੇ ਫਸੇ ਹੋਏ ਕਰੋੜਾਂ ਰੁਪਏ ਏਜੰਟਾਂ ਦੇ ਵਿੱਚੋਂ ਕਢਾ ਕੇ ਵਾਪਸ ਲੋਕਾਂ ਨੂੰ ਦਿੰਦਾ ਹੈ, ਕਿ ਉਸ ਮੁੰਡੇ ਤੇ ਤਸੱਦਦ ਹੋਣਾ ਕੋਈ ਚੰਗੀ ਗੱਲ ਹੈ? ਇਹ ਸਰਕਾਰ ਨੂੰ ਪੁੱਛਣਾ ਭੁੱਲਿਓ ਨਾ। ਇਸ ਕਰਕੇ ਪੰਜਾਬ ਦੇ ਲੋਕੋ, ਮੈਂ ਤੁਹਾਨੂੰ ਹੱਥ ਜੋੜਦਾ ਕਿ ਬਾਈ ਭਾਵੇਂ ਕਿ ਬਾਈ ਦੀ ਜ਼ਮਾਨਤ ਹੋ ਗਈ ਹੈ, ਠੀਕ ਹੈ, ਉਹ ਆਪਣੇ ਚ ਆ ਜਾਊਗਾ ਬਹੁਤ ਜਲਦੀ, ਪਰ ਕੀ ਇਹ ਪਰਚਾ ਬਣਦਾ ਸੀ? ਕੀ ਇਹ ਪਰਚਾ ਭਾਨੇ ਤੇ ਬਣਦਾ ਸੀ ਜਾਂ ਉਹਨਾਂ ਠੱਗ ਏਜੰਟਾਂ ਤੇ? ਕੀ ਭਗਵੰਤ ਮਾਨ ਨੂੰ ਵੀਡੀਓ ਕਾਲ ਕਰਕੇ ਇਹ ਕਹਿਣਾ ਚਾਹੀਦਾ ਸੀ ਕਿ ਦਿਖਾਓ ਭਾਨਾ ਕਿੱਥੇ ਹੈ ਤੇ ਤਸੱਦਦ ਕਰੋ? ਕੀ ਇਹ ਸਭ ਕੁਝ ਹੋਣਾ ਲਾਜ਼ਮੀ ਸੀ? ਕੀ ਭਾਨੇ ਸਿੱਧੂ ਤੇ ਠੰਡਾ ਪਾਣੀ ਪਾਉਣਾ ਬਰਫ ਵਾਲਾ, ਇੰਨੇ ਠੰਡ ਦੇ ਵਿੱਚ ਉਹਨੂੰ ਥਰਡ ਡਿਗਰੀ ਟੌਰਚਰ ਕਰਨਾ ਕੀ ਚੰਗੀ ਗੱਲ ਹੈ? ਇਹ ਭੁੱਲਿਓ ਨਾ ਪੰਜਾਬ ਦੇ ਲੋਕੋ, ਇਹ ਬਹੁਤ ਵੱਡਾ ਤਸੱਦਦ ਹੈ। ਇਹ 84 ਯਾਦ ਕਰਾਈ ਹੈ ਇਹਨਾਂ ਨੇ। 84 ਚ ਸਾਡੇ ਨਾਲ ਐਦਾਂ ਹੀ ਹੁੰਦਾ ਰਿਹਾ ਸੀ। ਸਾਡੀਆਂ ਧੀਆਂ ਭੈਣਾਂ ਦੀ ਬੇਪੱਤੀ ਹੋਈ, ਸਾਡੇ ਨੌਜਵਾਨਾਂ ਨੂੰ ਨਹਿਰਾਂ ਤੇ ਲਿਜਾ ਕੇ ਮਾਰਿਆ ਗਿਆ, ਗੋਲੀਆਂ ਨਾਲ ਮੁਕਾਇਆ ਗਿਆ, ਤੇ ਅਸੀਂ ਉਦੋਂ ਮੁੱਕੇ ਨਹੀਂ। ਜ਼ਾਲਮਾਂ ਨੇ ਤਾਂ ਬਹੁਤ ਤਸੱਦਦ ਕੀਤਾ, ਸਰਕਾਰਾਂ ਨੇ ਬਹੁਤ ਤਸੱਦਦ ਕੀਤਾ, ਪਰ ਇਹ ਕੌਮ ਮੁੱਕਣ ਵਾਲੀ ਨਹੀਂ। ਇਹ ਕੌਮ ਨੂੰ ਜੇਕਰ ਅੱਜ ਮਾਰ ਰਿਹਾ ਤਾਂ ਕਦਾ ਚਿੱਟਾ ਮਾਰ ਰਿਹਾ। ਕਿਉਂ ਸਰਕਾਰਾਂ ਨੂੰ ਅਸੀਂ ਬੁਰੇ ਲੱਗਦੇ ਹਾਂ? ਕਿਉਂਕਿ ਅਸੀਂ ਚਿੱਟੇ ਵਾਲਿਆਂ ਨੂੰ ਰੋਕਦੇ ਹਾਂ, ਚਿੱਟੇ ਵਾਲਿਆਂ ਨੂੰ ਫੜਦੇ ਹਾਂ। ਇਹ ਜਿਹੜੇ ਏਜੰਟ ਨੇ, ਇਹ ਕਰੋੜਾਂ ਰੁਪਇਆ ਸਰਕਾਰ ਨੂੰ ਦਿੰਦੇ ਆ, ਇਹਨਾਂ ਦੀਆਂ ਰੈਲੀਆਂ 'ਚ ਬੱਸਾਂ ਭੇਜਦੇ ਆ, ਇਹਨਾਂ ਦੀਆਂ ਰੈਲੀਆਂ ਦੇ ਵਿੱਚ ਖਾਣ ਪੀਣ ਕਰਦੇ ਆ, ਇਹ ਲੀਡਰਾਂ ਨੂੰ ਫੰਡ ਦਿੰਦੇ ਆ, ਤਾਂ ਇਹ ਸਰਕਾਰ ਨੂੰ ਅਸੀਂ ਚੁੱਭਦੇ ਆ ਕਿ ਇਹਨਾਂ ਦੇ ਏਜੰਟਾਂ ਨੂੰ ਇਹ ਕਿਉਂ 20-20 ਲੱਖ, 30-30 ਲੱਖ, ਇੱਕ ਇੱਕ ਏਜੰਟ ਨੂੰ ਕਰੋੜ ਕਰੋੜ ਰੁਪਇਆ ਕਿਉਂ ਮੋੜਨਾ ਪੈ ਰਿਹਾ? ਉਹ ਕਰੋੜ ਲੋਕਾਂ 'ਚ ਨਾ ਜਾਵੇ, ਸਰਕਾਰ ਨੂੰ ਇਹ ਹੈ ਵੀ ਸਾਡੀ ਜੇਬ 'ਚ ਆਵੇ, ਤਾਂ ਕਰਕੇ ਪਰਚਾ ਕੀਤਾ ਗਿਆ। ਇਸ ਕਰਕੇ ਭਰਾਵੋ, ਇਹ ਮੈਂ ਬਾਰ-ਬਾਰ ਅਪੀਲ ਕਰਦਾ ਕਿ ਲੜਾਈ ਆਪਣੀ ਲੰਬੀ ਹੈ, ਲੜਾਈ ਆਪਣੀ ਲੰਬੀ ਹੈ। ਸਰਕਾਰ ਨੂੰ ਜੇਕਰ ਆਪਾਂ ਨਾ ਪੁੱਛਿਆ ਇਕੱਠੇ ਹੋ ਕੇ, ਤਾਂ ਇਹ ਨਾ ਸੋਚਿਓ ਭਰਾਵੋ ਕਿ ਵਾਰੀ ਇਕੱਲੀ ਸਾਡੀ ਹੈ। ਅੱਜ ਵਾਰੀ ਸਾਡੀ ਹੈ, ਕੱਲ੍ਹ ਨੂੰ ਵਾਰੀ ਉਹਨਾਂ ਦੀ ਵੀ ਆਊਗੀ ਜਿਹੜੇ ਪੰਜਾਬ ਦੇ ਹੱਕ 'ਚ ਬੋਲਣਗੇ। ਕੱਲ੍ਹ ਨੂੰ ਵਾਰੀ ਤੁਹਾਡੀ ਵੀ ਆਊਗੀ ਜਿਹੜੇ ਘਰਾਂ 'ਚ ਬੈਠ ਕੇ ਕੱਲਾ ਸੁਣਨਗੇ, ਕੱਲਾ ਫੇਸਬੁੱਕਾਂ ਤੇ ਕਮੈਂਟ ਕਰਕੇ ਛੱਡ ਦੇਣਗੇ ਅਸੀਂ ਤੁਹਾਡੇ ਨਾਲ ਆ। ਗਰਾਊਂਡ ਪੱਧਰ ਤੇ ਆਓ ਬਾਈ ਜੀ, ਗਰਾਊਂਡ ਪੱਧਰ ਤੇ, ਗਰਾਊਂਡ ਪੱਧਰ ਤੇ ਆ ਕੇ ਸਾਥ ਦਿਓ ਤਾਂ ਜੋ ਪੰਜਾਬ ਨੂੰ ਆਪਾਂ ਬਚਾ ਸਕੀਏ। ਇਹੀ ਬੇਨਤੀਆਂ ਨੇ ਬਾਈ। 29 ਤਰੀਕ ਦਾ ਇਕੱਠ ਹੈ, 29 ਤਰੀਕ ਨੂੰ ਬਹੁਤ ਬਹੁਤ ਵੱਡੀ ਗਿਣਤੀ ਦੇ ਵਿੱਚ ਆਇਓ। ਕੋਟ ਦੁੰਨੇ ਆਪਣਾ ਇਕੱਠ ਹੈ, ਧਨੌਲੇ ਦੇ ਕੋਲ ਪਿੰਡ ਹੈ, ਭਾਨੇ ਸਿੱਧੂ ਦਾ ਆਪਣਾ ਪਿੰਡ ਹੈ ਤੇ ਬਰਨਾਲੇ ਦੇ ਕੋਲ ਪੈ ਜਾਂਦਾ, ਬਰਨਾਲੇ ਦੇ ਕੋਲ ਧਨੌਲਾ, ਧਨੌਲੇ ਤੋਂ ਕੋਟ ਦੁੰਨਾ। ਸੋ ਜਿਹੜੇ ਭਰਾਵਾਂ ਨੂੰ ਅਸੀਂ ਲੋਕੇਸ਼ਨ ਵੀ ਇੱਕ ਦਿਨ ਪਹਿਲਾਂ ਪਾ ਦਾਂਗੇ, ਜਿਹੜੇ ਭਰਾਵਾਂ ਨੇ ਦੂਰੋਂ ਆਉਣਾ ਤਾਂ ਲੋਕੇਸ਼ਨ ਤੇ ਆ ਜਿਓ। ਇਸ ਕਰਕੇ ਜਿਹੜੇ ਭਰਾਵਾਂ ਨੇ ਸਾਥ ਦਿੱਤਾ, ਜਿਹੜੇ ਭਰਾ ਸਾਡੀਆਂ ਮਾਵਾਂ ਨੇ, ਭੈਣਾਂ ਨੇ ਸਾਡੇ ਲਈ ਅਰਦਾਸਾਂ ਕੀਤੀਆਂ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਬਹੁਤ ਜਲਦੀ ਭਾਨਾ ਸਿੱਧੂ ਜੇਲ੍ਹ ਚੋਂ ਬਾਹਰ ਆ ਜਾਊਗਾ ਤੇ 29 ਤਰੀਕ ਨੂੰ ਆਪਾਂ ਨੇ ਉੱਥੇ ਬਹਿ ਕੇ ਤੁਸੀਂ ਭਾਨੇ ਦਾ ਹਾਲ ਚਾਲ ਵੀ ਜਾਣਿਓ, ਭਾਨੇ ਦੇ ਮੂੰਹੋਂ ਸੁਣਿਓ ਕਿ ਕਿਵੇਂ ਮੌਜੂਦਾ ਸਰਕਾਰ ਨੇ ਉਹਤੇ ਤਸ਼ੱਦਦ ਕਰਾਇਆ, ਮੂੰਹੋਂ ਸੁਣਿਓ। ਇਸ ਕਰਕੇ ਸਾਰੇ ਪਹੁੰਚਿਓ। ਉਹਦੇ ਭਾਨੇ ਬਾਈ ਦਾ ਦਰਦ ਦੇਖਣ ਵਾਲਾ ਹੋਊਗਾ ਜਦੋਂ ਉਹ ਸਟੇਜ ਤੋਂ ਬੋਲੂਗਾ। ਕੋਈ ਮਿਸ ਨਾ ਕਰ ਜਿਓ ਬਾਈ, ਸਾਰੇ ਆ ਜਿਓ। ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਜਰੂਰ 29 ਤਰੀਕ ਨੂੰ ਕੋਟ ਦੁੰਨੇ ਜਰੂਰ ਪਹੁੰਚਿਓ। ਇੰਨੀਆਂ ਕੁ ਮੇਰੀਆਂ ਬੇਨਤੀਆਂ ਸੀ। ਜਿਉਂਦੇ ਵਸਦੇ ਰਹੋ। ਸਾਰੇ ਭਰਾਵਾਂ ਦਾ ਬਹੁਤ-ਬਹੁਤ ਧੰਨਵਾਦ। 29 ਤਰੀਕ ਜਰੂਰ ਪਹੁੰਚਿਓ ਤੇ ਸਾਰੀਆਂ ਮਾਵਾਂ ਦਾ, ਭੈਣਾਂ ਦਾ, ਸਾਡੇ ਨੌਜਵਾਨ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ, ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ, ਖਾਸ ਕਰ ਮੈਂ ਸੋਸ਼ਲ ਮੀਡੀਆ ਵਾਲੇ ਭਰਾਵਾਂ ਦਾ ਸਪੈਸ਼ਲੀ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਇੰਨੀ ਕੁ ਲਹਿਰ ਚਲਾਤੀ ਯਾਰ। ਇਸ ਵਾਰ ਇੰਨਾ ਕੁ ਸਾਥ ਦਿੱਤਾ ਕਿ ਸੱਚਮੁੱਚ ਹੀ ਯਾਰ ਅਸੀਂ ਅੰਦਰੋਂ ਖੁਸ਼ ਕਰਤੇ ਕਿ ਯਾਰ ਹਾਂ, ਸੋਸ਼ਲ ਮੀਡੀਆ ਤੇ ਬਹੁਤ ਵੱਡੀ ਲਹਿਰ ਚਲਾਈ, ਬਹੁਤ ਵੱਡੀ ਲਹਿਰ ਚਲਾਈ ਤੇ ਤਾਂ ਜਾ ਕੇ ਸਰਕਾਰਾਂ ਝੁਕਦੀਆਂ ਨੇ। ਲਹਿਰ ਕਿਤੇ ਵੀ ਚੱਲੇ, ਸਰਕਾਰ ਨੂੰ ਦਿਖਣੀ ਚਾਹੀਦੀ ਹੈ ਕਿ ਹਾਂ ਯਾਰ, ਲੋਕ ਇਹਨਾਂ ਦੇ ਹੱਕ 'ਚ ਨੇ, ਲੋਕ ਪੰਜਾਬ ਦੇ ਨਾਲ ਜਿਹੜੇ ਖੜਦੇ ਆ ਉਹਨਾਂ ਦੇ ਹੱਕ 'ਚ ਹੈ। ਤਾਂ ਕਰਕੇ ਐਤਕੀਂ ਦਿਲ ਬਹੁਤ ਖੁਸ਼ ਹੋਇਆ ਕਿ ਯਾਰ ਤੁਸੀਂ ਸਾਥ ਦਿੱਤਾ ਇਸ ਵਾਰ। ਇਸ ਵਾਰ ਲਾਹਨਤਾਂ ਨਹੀਂ ਖੱਟੀਆਂ। ਇਸ ਵਾਰ ਪੰਜਾਬ ਦੇ ਨਾਲ ਖੜਨ ਵਾਲੇ ਬੰਦੇ ਦਾ, ਲੋਕਾਂ ਦੇ ਪੈਸੇ ਕਢਾਉਣ ਵਾਲੇ ਬੰਦੇ ਦਾ, ਅੰਦੋਲਨ ਦੇ ਵਿੱਚ ਮੂਹਰੇ ਹੋ ਕੇ ਲੜਨ ਵਾਲੇ ਬੰਦੇ ਦਾ ਤੁਸੀਂ ਸਾਥ ਦਿੱਤਾ। ਇਸੇ ਤਰ੍ਹਾਂ ਹੱਕ ਸੱਚ ਦੀ ਲੜਾਈ ਉਹ ਬੰਦਾ ਉਹ ਲੜੂਗਾ। ਜੇ ਤੁਸੀਂ ਸਾਥ ਨਾ ਦਿੰਦੇ, ਜੇ ਸੋਸ਼ਲ ਮੀਡੀਆ ਦਾ ਸਾਥ ਨਾ ਦਿੱਤਾ, ਉਹ ਅੰਦਰੋਂ ਟੁੱਟ ਜਾਣਾ ਸੀ, ਉਹਨੇ ਅੰਦਰੋਂ ਟੁੱਟ ਜਾਣਾ ਸੀ ਕਿ ਯਾਰ ਲੋਕ ਖੜਦੇ ਨਹੀਂ ਨਾਲ। ਪਰ ਇਸ ਵਾਰ ਤੁਸੀਂ ਖੜੇ ਹੋ, ਤੁਹਾਡਾ ਬਹੁਤ ਧੰਨਵਾਦ। ਇੱਕ ਵਾਰੀ।